ਅੱਜ ਤੋਂ ਸਦੀ ਪਹਿਲਾਂ ਜਦ ਕਾਂਡ ਸੀ ਹੋਇਆ, ਸਾਰਾ ਪੰਜਾਬ ਸੀ ਉਦੋਂ ਭੁੱਬਾਂ ਮਾਰ ਕੇ ਰੋਇਆ। ਪੇਸ਼ ਨਾ ਜਾਂਦੀ ਕੋਈ ਖਿਆਲ ਜਦ ਕਰਦੇ ਦੌਰੇ, ਮਜਬੂਰੀਆਂ ਮਾਰਾ ਮੈਂ ਬੇਰੁਜ਼ਗਾਰਾ, ਜਿੱਥੇ ਕਰਾਂ ਨੌਕਰੀ, ਇਹ ਉਹੀ ਗੋਰੇ, ਇਹ ਉਹੀ ਗੋਰੇ। ਦੇਸ਼ ਮੇਰੇ ਦੀ ਧਰਤੀ ਤੇ ਇਹਨਾਂ ਰਾਜ ਜਦ ਕੀਤਾ, ਜ਼ਾਲਮ ਚੰਦਰੇ ਪਾਪੀ ਜਾਣ ਲੱਗੇ ਮਾਰ ਗਏ ਫੀਤਾ। ਵੰਡ 47 ਭੁੱਲਦੀ ਨਹੀਂਓ, ਲੱਗੇ ਇੱਜ਼ਤੀਂ ਢੋਰੇ। ਮਜਬੂਰੀਆਂ ਮਾਰਾ ਮੈਂ ਬੇਰੁਜ਼ਗਾਰਾ, ਜਿੱਥੇ ਕਰਾਂ ਨੌਕਰੀ, ਇਹ ਉਹੀ ਗੋਰੇ, ਇਹ ਉਹੀ ਗੋਰੇ। ਜ਼ਾਲਮ ਚੰਦਰੇ ਪਾਪੀ ਸਭ ਸੀ ਹੱਸਦੇ ਹਾਸੀ, ਮਾਵਾਂ ਦੇ ਪੁੱਤ ਸੂਰਮੇ ਬੱਬੂ ਇਹਨਾਂ ਚਾੜ੍ਹੇ ਫਾਂਸੀ। ਫਿਰ ਬਦਲਾ ਲਿਆ ਸੀ ਸ਼ੇਰ ਨੇ, ਡਾਇਰ ਜੇ ਜਹਾਨੋਂ ਤੋਰੇ। ਮਜਬੂਰੀਆਂ ਮਾਰਾ ਮੈਂ ਬੇਰੁਜ਼ਗਾਰਾ, ਜਿੱਥੇ ਕਰਾਂ ਨੌਕਰੀ, ਇਹ ਉਹੀ ਗੋਰੇ, ਇਹ ਉਹੀ ਗੋਰੇ।